ਆਪਾਂ ਹਰ ਸਾਲ ਹੀ ਇਸੇ ਤਰ੍ਹਾਂ ਭਗਵਾਨ ਕ੍ਰਿਸ਼ਨ ਜਨਮ ਅਸ਼ਟਮੀ ਮਨਾਉਂਦੇ ਆ ਤੇ ਇਦਾਂ ਹੀ ਪ੍ਰਮਾਤਮਾ ਕਿਰਪਾ ਕਰੇ, ਭਗਵਾਨ ਕਿਰਪਾ ਕਰਨ, ਆਪਣੀ ਆਪਸੀ ਭਾਈਚਾਰਕ ਸਾਂਝ ਪਿਆਰ ਇਸੇ ਤਰ੍ਹਾਂ ਬਣਿਆ ਰਵੇ ਤੇ ਜਿਵੇਂ ਹਰ ਸਾਲ ਸੰਗਤ ਵੱਡੀ ਗਿਣਤੀ 'ਚ ਹੁੰਦੀ ਆ ਤੇ ਇਹਦੇ ਨਾਲੋਂ ਵੀ ਅਗਲੇ ਸਾਲ ਵੱਧ ਗਿਣਤੀ ਦੇ ਵਿੱਚ ਸੰਗਤਾਂ ਆਉਣ ਤੇ ਜਿਹੜੀ ਸੰਗਤ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਭਗਵਾਨ ਸ਼੍ਰੀ ਰਾਮ ਜੀ ਦੇ ਦਰਬਾਰ ਤੇ ਆ ਕੇ ਆਪਦੇ ਮਨੋਂ ਜੋ ਵੀ ਸੱਚੀਆਂ ਮਨੋਕਾਮਨਾ, ਚੰਗੀਆਂ ਮਨੋਕਾਮਨਾਵਾਂ ਮੰਗਦੀਆਂ ਸੰਗਤਾਂ, ਉਹ ਪੂਰੀਆਂ ਹੋਣ। ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ, ਚੜ੍ਹਦੀਆਂ ਕਲਾ ਤੇ ਸਾਡੇ ਬੱਚੇ ਆਉਣ ਵਾਲਾ ਸਮਾਂ ਜਿਹੜਾ ਪੜ੍ਹ ਲਿਖ ਕੇ ਵੱਡੇ ਵੱਡੇ ਰੈਂਕਾਂ ਤੇ ਐਸਐਸਪੀ ਲੱਗਣ, ਡੀਸੀ ਲੱਗਣ, ਸਾਡੀਆਂ ਧੀਆਂ ਤਰੱਕੀ ਕਰਨ, ਸਾਡੇ ਬੱਚੇ ਤਰੱਕੀ ਕਰਨ ਤੇ ਸਾਡੇ ਪੱਟੀ ਸ਼ਹਿਰ ਦਾ ਨਾਮ ਰੋਸ਼ਨ ਕਰਨ, ਸਾਡੇ ਪੰਜਾਬ ਦਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਾਉਣ, ਕਿਉਂਕਿ ਜਿਹੜਾ ਦੇਸ਼, ਜਿਹੜਾ ਸ਼ਹਿਰ, ਜਿਹੜਾ ਸੂਬਾ, ਉੱਥੋਂ ਦੇ ਨੌਜਵਾਨ ਬੱਚੇ ਬੱਚੀਆਂ ਪੜ੍ਹ ਲਿਖ ਕੇ ਅਫਸਰ ਬਣ ਜਾਂਦੇ ਆ, ਉੱਥੋਂ ਦੀ ਗਰੀਬੀ ਦੂਰ ਹੋ ਜਾਂਦੀ ਆ ਤੇ ਉਹ ਸੂਬੇ ਦਾ, ਉਸ ਦੇਸ਼ ਦਾ ਵਿਕਾਸ ਹੋਣੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਪੜ੍ਹਾਈ ਉਹ ਨੇਤਰ ਆ, ਤੀਜਾ ਨੇਤਰ ਆ, ਜਿਹੜਾ ਨਾ ਤੇ ਕੋਈ ਭੈਣ ਭਰਾ ਵੰਡਾ ਸਕਦਾ, ਨਾ ਕੋਈ ਚੋਰ ਉਚੱਕਾ ਖੋਹ ਸਕਦਾ। ਤੇ ਇਹ ਜਿਹੜੀ ਵਿੱਦਿਆ ਆ, ਇਹ ਪ੍ਰਮਾਤਮਾ ਕਿਰਪਾ ਕਰੇ ਆਉਣ ਵਾਲੇ ਸਮੇਂ ਸਾਡੇ ਬੱਚੇ ਬੱਚੀਆਂ ਪੜ੍ਹ ਲਿਖ ਕੇ ਵੱਡੇ ਅਫਸਰ ਬਣਨ ਤੇ ਸਾਡਾ ਜਿਹੜਾ ਪੱਟੀ ਦਾ ਨਾਂ ਹੈ ਉਹ ਰੋਸ਼ਨ ਹੋਵੇ। ਪੱਟੀ ਸ਼ਹਿਰ ਤੋਂ ਵੀ ਬੱਚੇ ਡੀਸੀ ਤੇ ਐਸਐਸਪੀ ਭਰਤੀ ਹੋਣ ਤੇ ਅਸੀਂ ਮਾਣ ਨਾਲ ਕਹੀਏ ਵੀ ਸਾਡੇ ਸ਼ਹਿਰ ਦੇ ਬੱਚੇ ਵੱਡੀਆਂ ਪੋਸਟਾਂ ਤੇ ਆ, ਵੱਡੇ ਅਫਸਰ ਬਣੇ ਆ। ਤੇ ਇੱਕ ਹੋਰ ਬੜੀ ਵੱਡੀ ਗੱਲ ਆ ਤੇ ਪਹਿਲੀ ਵਾਰ ਹੋਇਆ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕੁੜੀਆਂ ਐਸਐਸਪੀ ਲੱਗੀਆਂ, ਕੁੜੀਆਂ ਡੀਸੀ ਲੱਗੀਆਂ ਤੇ ਜੇ ਇਹਨਾਂ ਰੈਂਕਾਂ ਤੇ ਸਾਡੀਆਂ ਧੀਆਂ ਲੱਗ ਸਕਦੀਆਂ ਤੇ ਸਾਡੇ ਪੱਟੀ ਸ਼ਹਿਰ ਦੇ ਵਿੱਚ ਬੈਠੀਆਂ। ਤੇ ਕੁੜੀਆਂ ਵੈਸੇ ਇੰਟੈਲੀਜੈਂਟ ਹੁੰਦੀਆਂ, ਕੁੜੀਆਂ ਦੀ ਕਿਸਮਤ ਵੀ ਤੇਜ਼ ਹੁੰਦੀ ਆ। ਪਰਮਾਤਮਾ ਨੇ ਜੇ ਕਿਸੇ ਦੇ ਕੋਈ ਪੁੱਤ ਜਨਮ ਹੋਵੇ, ਉਹਦੇ ਬੰਦੇ ਦੇ ਪਿਤਾ ਦੇ ਇੱਕ ਭਾਗ ਹੋਵੇ ਤੇ ਪੁੱਤ ਜਨਮ ਲੈਂਦਾ, ਜੇ 100 ਭਾਗ ਹੋਣ ਫੇਰ ਧੀ ਜਨਮ ਲੈਂਦੀ ਹੈ। ਜਿਹਦੇ ਮੱਥੇ ਤੇ 100 ਭਾਗ ਖੁੱਲ੍ਹ ਗਏ, ਉਹਦਾ ਪਿੱਛੇ ਕੀ ਰੱਖ ਲਿਆ ਪਰਮਾਤਮਾ ਨੇ। ਤੇ ਮੈਂ ਤੇ ਇਹੋ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ, ਭਗਵਾਨ ਦੇ ਅੱਗੇ, ਸ੍ਰੀ ਕ੍ਰਿਸ਼ਨ ਭਗਵਾਨ ਜੀ, ਸ੍ਰੀ ਰਾਮ ਜੀ ਅੱਗੇ, ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਇਹੋ ਅਰਦਾਸ ਬੇਨਤੀ ਕਰਦਾ ਕਿ ਸਾਡੀਆਂ ਧੀਆਂ, ਸਾਡੇ ਪੁੱਤ, ਸਾਡੇ ਸ਼ਹਿਰ ਦੇ ਬੱਚੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨ ਤੇ ਸਾਡਾ ਸਿਰ ਉੱਚਾ ਹੋਵੇ, ਸਾਡਾ ਸੀਨਾ ਫਖਰ ਨਾਲ ਹੋਰ ਚੌੜਾ ਹੋਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਵਾਰ ਫੇਰ ਮੈਂ ਭਗਵਾਨ ਸ੍ਰੀ ਕ੍ਰਿਸ਼ਨ ਜੀ ਦੇ ਜਨਮ ਦਿਹਾੜੇ ਤੇ, ਅਵਤਾਰ ਪੁਰਬ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਏਦਾਂ ਹੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ, ਹਰ ਘਰ ਦੇ ਵਿੱਚ, ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਰਹਿਣ ਤੇ ਆਪਾਂ ਇਸੇ ਤਰ੍ਹਾਂ ਪਰਮਾਤਮਾ ਦੇ, ਗੁਰੂਆਂ ਦੇ ਦਿਹਾੜੇ ਇਸ ਤਰ੍ਹਾਂ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਕ੍ਰਿਸ਼ਨ ਭਗਵਾਨ
ਕੀ ਜੈ। ਬੋਲੋ ਸ਼੍ਰੀ ਰਾਮਚੰਦਰ ਮਹਾਰਾਜ ਕੀ ਜੈ।